ਨੈਟਫਲਿਕਸ ਉੱਤੇ ਵੀਹ ਦਸੰਬਰ ਨੂੰ ਰਿਲੀਜ਼ ਹੋਈ ਅੱਸੀ ਮਿੰਟ ਦੀ ਹਨੀ ਸਿੰਘ ਦੇ ਉੱਤੇ ਬਣੀ ਡਾਕੂਮੈਂਟਰੀ ਫਿਲਮ ਦੇ ਵਿੱਚ ਹਨੀ ਸਿੰਘ ਦੇ ਬਾਈਪੋਲਰ ਡਿਸਆਰਡਰ ਦੇ ਨਾਲ ਪੀੜਤ ਹੋਣ, ਸੰਗੀਤ ਜਗਤ ਦੀਆਂ ਉਚਾਈਆਂ ਛੂਹਣ, ਫੈਨਸ ਦੇ ਕਰੇਜ਼, ਗਾਣਿਆਂ ਵਿਚਲੇ ਬੋਲਾਂ ਤੇ ਕੰਟਰੋਵਰਸੀ, ਨਿੱਜੀ ਜ਼ਿੰਦਗੀ ਦੇ ਝਮੇਲੇ, ਮੋਟਾਪਾ, ਅਸਫਲਤਾ, ਨਿਰਾਸ਼ਾ ਚੋਂ ਨਿਕਲਣ ਦੀ ਕਹਾਣੀ ਨੂੰ ਦਿਖਾਇਆ ਗਿਆ। Yo Yo Honey Singh famous documentary ਦੇ ਵਿੱਚ ਜਦੋਂ ਹਨੀ ਸਿੰਘ ਆਪਣੀ ਮੈਂਟਲ ਹੈਲਥ ਬਾਰੇ ਗੱਲ ਕਰਦੇ ਨੇ ਤੇ ਇਸ ਨਾਲ ਸੰਘਰਸ਼ ਬਾਰੇ ਉਹ ਦੱਸਦੇ ਨੇ, ਤਾਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਇੱਕ ਡਰ ਨਜ਼ਰ ਆਉਂਦਾ ਹੈ। ਹਾਲਾਂਕਿ ਯੋ ਯੋ ਹਨੀ ਸਿੰਘ ਦੀ ਬਿਮਾਰੀ, ਸਫਲਤਾ, ਅਸਫਲਤਾ ਅਤੇ ਵਾਦ ਵਿਵਾਦਾਂ ਬਾਰੇ ਪਹਿਲਾਂ ਵੀ ਬਹੁਤ ਕੁਝ ਮੀਡੀਆ ਦੇ ਵਿੱਚ ਆ ਗਿਆ, ਪਰ ਇਸ ਡਾਕੂਮੈਂਟਰੀ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਤੇ ਮੈਂਟਲ ਹੈਲਥ ਬਾਰੇ ਹਨੀ ਸਿੰਘ ਨੇ ਖੁੱਲ੍ਹ ਕੇ ਗੱਲ ਕੀਤੀ ਹੈ। ਹਨੀ ਸਿੰਘ ਦੀ ਹਾਲਤ ਇੱਦਾਂ ਦੀ ਹੋ ਗਈ ਸੀ ਕਿ ਉਹਨਾਂ ਆਪਣੇ ਪਰਿਵਾਰ ਨੂੰ ਆਪ ਕਹਿ ਦਿੱਤਾ ਕਿ ਉਹਨਾਂ ਨੂੰ ਹੁਣ ਡਾਕਟਰੀ ਇਲਾਜ ਦੀ ਜ਼ਰੂਰਤ ਹੈ। ਹਨੀ ਸਿੰਘ ਸ਼ਾਹਰੁਖ ਖਾਨ ਦੇ ਨਾਲ ਵਰਲਡ ਟੂਰ ਤੇ ਗਏ ਹੋਏ ਸਨ ਜਦੋਂ ਉਹਨਾਂ ਨੂੰ ਪਹਿਲੀ ਵਾਰੀ ਬਿਮਾਰੀ ਨੇ ਝਟਕਾ ਦਿੱਤਾ, ਪਰ ਉਹ ਕਹਿੰਦੇ ਨੇ ਕਿ ਉਹਨਾਂ ਦਾ ਸ਼ਾਹਰੁਖ ਖਾਨ ਨਾਲ ਕਦੇ ਕੋਈ ਝਗੜਾ ਨਹੀਂ ਹੋਇਆ, ਸਗੋਂ ਉਹਨਾਂ ਨੇ ਖੁਦ ਹੀ ਸਿਰ ਦੇ ਵਿੱਚ ਗਲਾਸ ਮਾਰ ਲਿਆ ਸੀ। ਇੱਕ ਸੀਨ ਦੇ ਵਿੱਚ ਹਨੀ ਸਿੰਘ ਇਹ ਵੀ ਕਹਿੰਦੇ ਸੁਣਾਈ ਦਿੰਦੇ ਨੇ ਕਿ ਉਹਨਾਂ ਨੂੰ ਇਸ ਘਟਨਾ ਤੋਂ ਨੌਂ ਸਾਲ ਬਾਅਦ ਫਿਰ ਅਮਰੀਕਾ ਦੇ ਸ਼ਿਕਾਗੋ 'ਚ ਸ਼ੋਅ ਲਗਾ ਕੇ ਉਹ ਸ਼ੋਅ ਤੋਂ ਪਹਿਲਾਂ ਫਿਰ ਤਣਾਅ ਜਿਹਾ ਮਹਿਸੂਸ ਹੋ ਕਰਨ ਲੱਗੇ। ਉਹ ਕਹਿੰਦੇ ਨੇ ਕਿ ਮੈਂ ਆਪਣੇ ਡਾਕਟਰ ਨੂੰ ਫੋਨ ਕੀਤਾ, ਉਹ ਮੇਰੇ ਲਈ ਫਰਿਸ਼ਤਾ ਆ ਡਾਕਟਰ। ਉਹਨਾਂ ਕਿਹਾ ਕਿ ਕੁਝ ਨਹੀਂ ਹੁੰਦਾ, ਸ਼ੋਅ ਹੀ ਖਰਾਬ ਹੋ ਜਾਊਗਾ, ਪਰ ਟੈਨਸ਼ਨ ਨਹੀਂ ਲੈਣੀ। ਕਹਿੰਦੇ ਫਿਰ ਉਹਨਾਂ ਨੇ ਸ਼ੋਅ ਕੀਤਾ, ਪਰ ਲੋਕਾਂ ਦੇ ਨਾਲ ਉਹਨਾਂ ਕੋਲ ਨਜ਼ਰ ਨਹੀਂ ਮਿਲਾਈ ਗਈ। ਵਾਪਸ ਕਾਰ ਦੇ ਵਿੱਚ ਆ ਕੇ ਕਹਿੰਦੇ ਮੈਂ ਬਹੁਤ ਰਿਲੈਕਸ ਮਹਿਸੂਸ ਕੀਤਾ। ਜਦੋਂ ਹਨੀ ਸਿੰਘ ਸਫਲਤਾ ਦੀਆਂ ਬੁਲੰਦੀਆਂ ਨੂੰ ਛੂਹ ਰਹੇ ਸਨ ਤਾਂ ਉਹ ਹਜ਼ਾਰਾਂ ਲੋਕਾਂ 'ਚ ਪਰਫਾਰਮ ਕਰਦੇ ਸੀ। ਉਹਨਾਂ ਦੇ ਪਰਿਵਾਰ ਦੇ ਮੁਤਾਬਕ ਉਹ ਘਰ ਘੱਟ ਹੀ ਆਉਂਦੇ ਸੀ, ਪਰ ਫਿਰ ਇੱਕ ਸਮਾਂ ਅਜਿਹਾ ਆਇਆ ਕਿ ਉਹ ਚਾਰ ਲੋਕਾਂ ਦੇ ਸਾਹਮਣੇ ਜਾਣ ਤੋਂ ਵੀ ਡਰਨ ਲੱਗੇ। ਹਨੀ ਸਿੰਘ ਨੇ ਸ਼ੁਰੂਆਤ ਦੇ ਵਿੱਚ ਗਲਾਸੀ ਵਰਗੇ ਗਾਣੇ ਤੋਂ ਬਾਅਦ diljit doshanj, ਗਿੱਪੀ ਗਰੇਵਾਲ ਤੇ ਹੋਰ ਉੱਭਰਦੇ ਪੰਜਾਬੀ ਗਾਇਕਾਂ ਦੇ ਨਾਲ ਬਹੁਤ ਸਾਰੇ ਮਸ਼ਹੂਰ ਗਾਣੇ ਦਿੱਤੇ। ਫਿਰ ਉਹਨਾਂ ਦੀ ਬਾਲੀਵੁੱਡ 'ਚ ਐਂਟਰੀ ਹੋਈ, ਜਿੱਥੇ ਪਾਰਟੀ ਆਲ ਨਾਈਟ, ਮੈਂ ਸ਼ਰਾਬੀ, ਲੂੰਗੀ ਡਾਂਸ ਵਰਗੇ ਗਾਣੇ ਇੱਕ ਨਵਾਂ ਸੰਗੀਤ ਲੈ ਕੇ ਆਏ। ਹਾਲਾਂਕਿ ਹਨੀ ਸਿੰਘ ਉੱਤੇ ਔਰਤ ਵਿਰੋਧੀ ਗਾਣੇ ਗਾਉਣ ਅਤੇ ਵੀਡੀਓ 'ਚ ਔਰਤਾਂ ਦੀ ਪੇਸ਼ਕਾਰੀ ਬਾਰੇ ਲਗਾਤਾਰ ਸਵਾਲ ਵੀ ਉੱਠਦੇ ਰਹੇ ਨੇ। ਇਹ ਸਵਾਲ ਇਸ ਡਾਕੂਮੈਂਟਰੀ ਦੇ ਵਿੱਚ ਕੁਝ ਔਰਤਾਂ ਵੱਲੋਂ ਚੁੱਕੇ ਗਏ ਨੇ। ਹਨੀ ਸਿੰਘ ਡਾਕੂਮੈਂਟਰੀ 'ਚ ਕਹਿੰਦੇ ਨੇ ਕਿ ਉਹਨਾਂ ਨੂੰ ਜੋ ਨੌਜਵਾਨ ਸੁਣਦੇ ਹੁੰਦੇ ਸੀ, ਸ਼ਾਇਦ ਹੁਣ ਉਹ ਵਿਆਹੇ ਗਏ ਨੇ, ਕਿਉਂਕਿ ਹਨੀ ਸਿੰਘ ਨੇ ਬਹੁਤ ਸਾਲਾਂ ਦੇ ਬਾਅਦ ਵਾਪਸੀ ਕੀਤੀ।
ਉਹਨਾਂ ਨੇ ਆਪਣੇ ਕਮਬੈਕ ਤੋਂ ਬਾਅਦ ਮਹਿਸੂਸ ਕੀਤਾ ਕਿ ਉਹਨਾਂ ਦਾ ਜਿਹੜਾ ਇੱਕ ਆਡੀਅੰਸ ਗਰੁੱਪ ਸੀ, ਉਹ ਹੁਣ ਵਿਆਹਿਆ ਗਿਆ, ਮੈਚਿਓਰ ਹੋ ਗਿਆ ਤੇ ਉਹਨਾਂ ਨੂੰ ਆਪਣੇ ਨਵੇਂ ਦਰਸ਼ਕ ਲੱਭਣ ਲਈ ਬਹੁਤ ਸਾਰਾ ਹੋਮਵਰਕ ਕਰਨਾ ਪਵੇਗਾ। ਬਾਈਪੋਲਰ ਡਿਸਆਰਡਰ ਕੀ ਹੈ, ਜਿਸ ਤੋਂ ਪੀੜਤ ਹਨੀ ਸਿੰਘ ਨੂੰ ਲੋਕਾਂ ਨੇ ਕਹਿਣਾ ਸ਼ੁਰੂ ਕਰਤਾ ਕਿ ਹਨੀ ਸਿੰਘ ਖਤਮ ਹੋ ਗਿਆ, ਹਨੀ ਸਿੰਘ ਦੇ ਗਾਣੇ ਨਹੀਂ ਚੱਲ ਰਹੇ, ਹਨੀ ਸਿੰਘ ਮੋਟਾ ਹੋ ਗਿਆ, ਹਨੀ ਸਿੰਘ ਪਾਗਲਖਾਨੇ ਚਲਾ ਗਿਆ। ਨੈਸ਼ਨਲ ਹੈਲਥ ਸਰਵਿਸ ਯੂਕੇ ਦੇ ਮੁਤਾਬਕ ਬਾਈਪੋਲਰ ਡਿਸਆਰਡਰ ਇੱਕ ਮਾਨਸਿਕ ਸਿਹਤ ਸਥਿਤੀ ਹੈ, ਜਿੱਥੇ ਤੁਹਾਡੇ ਮੂਡ ਦੇ ਵਿੱਚ ਬਹੁਤ ਜ਼ਿਆਦਾ ਬਦਲਾਅ ਆਉਂਦਾ ਹੈ। ਇਸ ਦਾ ਇੱਕ ਲੱਛਣ ਹੈ ਕਿ ਇਸ ਨਾਲ ਸਾਡੇ ਮੂਡ ਦੇ ਵਿੱਚ ਬਹੁਤ ਜਲਦੀ ਬਦਲਾਅ ਆਉਂਦਾ। ਅਸੀਂ ਕਦੇ ਖੁਸ਼ ਹੋ ਜਾਂਦੇ, ਕਦੇ ਉਤਸ਼ਾਹਿਤ, ਕਦੇ ਊਰਜਾਵਾਨ ਮਹਿਸੂਸ ਕਰਦੇ। ਇਸ ਦੇ ਉਲਟ ਬਿਲਕੁਲ ਉਦਾਸ, ਥੱਕੇ ਹੋਏ ਤੇ ਨਿਰਾਸ਼ ਵੀ ਮਹਿਸੂਸ ਕਰਦੇ ਹਾਂ। ਇੱਕ ਸੀਨੀਅਰ ਡਾਕਟਰ ਦੇ ਮੁਤਾਬਕ ਬਾਈਪੋਲਰ ਡਿਸਆਰਡਰ ਦੋ ਤਰ੍ਹਾਂ ਦਾ ਹੁੰਦਾ ਹੈ। ਪਹਿਲੇ ਦੇ ਵਿੱਚ ਇਨਸਾਨ ਉਤੇਜਿਤ ਹੋ ਜਾਂਦਾ, ਉਹ ਹਰ ਕੰਮ ਬੜੇ ਜੋਸ਼ ਦੇ ਨਾਲ ਕਰਦਾ, ਉਲਾਸ ਦੇ ਨਾਲ ਕਰਦਾ। ਦੂਜੇ ਵਿੱਚ ਉਹ ਨਿਰਾਸ਼ ਹੋ ਜਾਂਦਾ, ਜਿਸ ਵਿੱਚ ਕੰਮ ਕਰਨ ਨੂੰ ਜੀਅ ਨਹੀਂ ਕਰਦਾ। ਉਹ ਨਕਾਰਾਤਮਕ ਢੰਗ ਦੇ ਨਾਲ ਚੀਜ਼ਾਂ ਨੂੰ ਦੇਖਣਾ ਸ਼ੁਰੂ ਕਰ ਦਿੰਦਾ, ਬੰਦੇ ਦੇ ਅੰਦਰ ਨੈਗੇਟਿਵਿਟੀ ਆ ਜਾਂਦੀ ਹੈ। ਚੰਡੀਗੜ੍ਹ ਦੇ ਵਿੱਚ ਗਾਇਕ ਏ ਪੀ ਢਿੱਲੋਂ ਦੇ ਇੱਕ ਸ਼ੋਅ ਦੇ ਦੌਰਾਨ ਪਿਛਲੇ ਦਿਨੀ ਗਾਇਕ ਜੈਜ਼ੀ ਬੀ ਨੇ ਸਟੇਜ ਤੋਂ ਕਿਹਾ ਸੀ ਕਿ ਮੈਂਟਲ ਹੈਲਥ ਸਾਡੇ ਸਮਾਜ ਲਈ ਇੱਕ ਵੱਡਾ ਮੁੱਦਾ ਹੈ। ਜੈਜ਼ੀ ਬੀ ਨੇ ਇਹ ਵੀ ਕਿਹਾ ਕਿ ਤੁਸੀਂ ਡਾਕੂਮੈਂਟਰੀ 'ਚ ਦੇਖਿਆ ਕਿ ਹਨੀ ਸਿੰਘ ਇਸ ਵਿੱਚੋਂ ਲੰਘਿਆ, ਯੁੱਧਵੀਰ ਮਾਣਕ ਵੀ ਇਸ ਵਿੱਚੋਂ ਲੰਘਿਆ ਤੇ ਜੋ ਕੋਈ ਇਸ ਵਿੱਚੋਂ ਲੰਘ ਰਿਹਾ ਤਾਂ ਆਪਣੇ ਮਾਪਿਆਂ ਜਾਂ ਆਪਣੇ ਦੋਸਤਾਂ ਨਾਲ ਉਹ ਗੱਲ ਕਰੇ। ਸੋਸ਼ਲ ਮੀਡੀਆ ਤੇ ਹੀ ਨਾ ਰਿਹਾ ਕਰੋ। ਉਹਨਾਂ ਨੇ ਕਿਹਾ ਕਿ ਆਪਣੇ ਪਰਿਵਾਰ ਦੇ ਨਾਲ ਸਮਾਂ ਬਿਤਾਓ। ਮਨੋਰੋਗ ਦੇ ਮਾਹਿਰ ਡਾਕਟਰਾਂ ਦਾ ਇਹ ਕਹਿਣਾ ਹੈ ਕਿ ਜਦੋਂ ਕੋਈ ਇਸ ਬਿਮਾਰੀ ਦੇ ਨਾਲ ਪੀੜਤ ਮਹਿਸੂਸ ਕਰਦਾ ਹੈ, ਉਦਾਸ ਹੁੰਦਾ ਹੈ ਜਾਂ ਕਿਸੇ ਗੱਲ ਤੋਂ ਡਰਦਾ ਹੈ, ਤਾਂ ਉਸ ਨੂੰ ਆਪਣੇ ਪੇਰੈਂਟਸ ਦੇ ਨਾਲ ਖੁੱਲ੍ਹ ਕੇ ਗੱਲ ਕਰਨੀ ਚਾਹੀਦੀ। ਡਾਕਟਰਸ ਦੇ ਮੁਤਾਬਕ ਸਾਡੇ ਸਮਾਜ ਦੇ ਵਿੱਚ ਮੈਂਟਲ ਹੈਲਥ ਨੂੰ ਲੈ ਕੇ ਕਈ ਟੈਬੂ ਨੇ, ਇਸ ਲਈ ਅਕਸਰ ਮਾਪੇ ਵੀ ਘਬਰਾ ਜਾਂਦੇ ਨੇ, ਜਿਸ ਕਰਕੇ ਅਜਿਹੇ ਮਾਹੌਲ ਦੇ ਵਿੱਚ ਡਾਕਟਰੀ ਸਹਾਇਤਾ ਲੈਣੀ ਚਾਹੀਦੀ ਹੈ।